ਕਾਲ ਜੀ ਅੱਜ 1 ਫਰਵਰੀ ਐ ਤੇ ਅੱਜ ਬਹੁਤ ਹੀ ਗੰਭੀਰ ਮੁੱਦੇ ਤੇ ਮੈਂ ਲਾਈਵ ਹੋਣ ਜਾ ਰਹੀ ਹਾਂ ਅੱਜ ਦੇ ਦਿਨ ਧੂਰੀ ਦੇ ਵਿੱਚ ਸਾਡੇ ਮੈਂਬਰ ਪਾਰਲੀਮੈਂਟ ਸਰਦਾਰ ਸਿਮਰਜੀਤ ਸਿੰਘ ਮਾਨ ਜੀ ਨੇ ਇੱਕ ਕਾਲ ਦਿੱਤੀ ਸੀ ਪਾਨਾ ਸਿੱਧੂ ਦੇ ਹੱਕ 'ਚ ਜਿੱਥੇ ਕਿ ਸਰਕਾਰ ਨੂੰ ਤੇ ਸਿਮਰਜੀਤ ਮਾਨ ਨੂੰ ਤੇ ਆਮ ਇਨਸਾਨ ਨੂੰ ਬਹੁਤ ਉਮੀਦ ਸੀ ਕਿ ਬਹੁਤ ਵੱਡਾ ਇਕੱਠ ਹੋਊਗਾ ਪਾਨਾ ਸਿੱਧੂ ਦੇ ਹੱਕ ਦੇ ਵਿੱਚ ਜਿੱਥੇ ਅਸੀਂ ਵੀ ਸਾਰਿਆਂ ਨੇ ਆਪਣੀ ਆਪਣੀ ਸ਼ਮੂਲੀਅਤ ਕਰਨੀ ਸੀ ਮੈਂ ਧੂਰੀ ਦੇ ਵਿੱਚ ਜਦ ਨਜ਼ਰ ਮਾਰੀ ਬਹੁਤ ਹੀ ਜ਼ਿਆਦਾ ਤਦਾਰ ਚ ਜਿੱਥੋਂ ਵੀ ਧੂਰੀ ਦਾ ਆਪਾਂ ਬਾਹਰੋਂ ਕਨੈਕਟ ਹੁੰਨੇ ਆ ਜਿੰਨੇ ਵੀ ਰਸਤੇ ਨੇ ਧੂਰੀ ਦੇ ਵਿੱਚ ਬਹੁਤ ਜ਼ਿਆਦਾ ਪੁਲਸ ਲਾ ਰੱਖੀ ਹੈ ਤੇ ਸਰਦਾਰ ਸਿਮਰਜੀਤ ਮਾਨ ਨੂੰ ਵੀ ਨਜ਼ਰਬੰਦ ਕਰ ਲਿਆ ਗਿਆ ਸਿਵ ਸਰਦਾਰ ਸਿਮਰਜੀਤ ਮਾਨ ਜੋ ਕਿ ਸੰਗਰੂਰ ਤੋਂ ਲੋਕਾਂ ਦੇ ਚੁਣੇ ਹੋਏ ਮੈਂਬਰ ਪਾਰਲੀਮੈਂਟ ਨੇ ਲੋਕਾਂ ਵੱਲੋਂ ਚੁਣੀ ਹੋਈ ਕਵਾਸ ਜੋ ਪਾਰਲੀਮੈਂਟ ਵਿੱਚ ਭੇਜੀ ਗਈ ਉਹਨਾਂ ਨੂੰ ਨਜ਼ਰਬੰਦ ਕਰ ਦੇਣਾ ਇਹ ਕਿੰਨੀ ਕ ਵੱਡੀ ਸਰਕਾਰ ਵਾਸਤੇ ਚੰਗੀ ਗੱਲ ਹੈ ਡੈਮੋਕਰੇਸੀ ਦਾ ਘਾਣ ਇੰਧੂ ਜ਼ਿਆਦਾ ਨਹੀਂ ਹੋ ਸਕਦਾ ਤੇ ਜੇ ਮੈਂ ਗੱਲ ਕਰਾਂ ਭਾਨੇ ਸਿੱਧੂ ਦੀ ਜਿਸਦੇ ਪਿੱਛੇ ਮੇਰਾ ਛੋਟਾ ਵੀਰ ਹੈ ਭਾਨਾ ਸਿੱਧੂ ਜਿੰਨਾ ਕਰਕੇ ਅੱਜ ਉਹਨਾਂ ਨੇ ਇੱਕ ਸ਼ਾਂਤਮਈ ਪ੍ਰੋਟੈਸਟ ਰੱਖਣਾ ਸੀ ਕਿਸੇ ਨੂੰ ਉਹਦਾ ਕੋਈ ਨੁਕਸਾਨ ਤਾਂ ਪਹੁੰਚਾਣਾ ਹੀ ਨਹੀਂ ਸੀ ਇੱਕ ਸ਼ਾਂਤਮਈ ਪ੍ਰੋਟੈਸਟ ਵੀ ਇਹ ਸਰਕਾਰਾਂ ਨੂੰ ਹੁਣ ਰਾਸ ਨਹੀਂ ਆਉਂਦਾ ਔਰ ਉਹ ਵੀ ਕਿਸੇ ਆਮਦਨ ਦੇ ਵੱਲੋਂ ਨਹੀਂ ਇੱਕ ਮੈਂਬਰ ਪਾਰਲੀਮੈਂਟ ਵੱਲੋਂ ਇਹਦੀ ਮੈਂ ਸਖਤ ਤੌਰ ਤੇ ਨਿੰਦਾ ਕਰਦੀ ਹਾਂ ਭਾਨੇ ਸਿੱਧੂ ਮੇਰਾ ਛੋਟਾ ਵੀਰ ਹਾਲਾਂਕਿ ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੂੰਗੀ ਭਾਨੇ ਸਿੱਧੂ ਨੇ ਜਦ ਆਮ ਆਦਮੀ ਪਾਰਟੀ ਦਾ ਬਹੁਤ ਜ਼ਿਆਦਾ ਜ਼ੋਰ ਨਾਲ ਪ੍ਰਚਾਰ ਕੀਤਾ ਸਾਡੇ ਖਿਲਾਫ ਪ੍ਰਚਾਰ ਕੀਤਾ ਔਰ ਜਦ ਮੈਨੂੰ ਵੀ ਆਮ ਆਦਮੀ ਪਾਰਟੀ ਵੱਲੋਂ ਕਿਸਾਨ ਜਥੇਬੰਦੀਆਂ ਦੇ ਰੂਪ ਦੇ ਵਿੱਚ ਘੇਰਿਆ ਗਿਆ ਸੀ ਉਹਦੇ ਵੀ ਬਹੁਤ ਜ਼ਿਆਦਾ ਨਿੰਦਿਆ ਕੀਤੀ ਸੀ ਪਰ ਇਹ ਸਾਰੇ ਮਤਭੇਦ ਤੋਂ ਉੱਪਰ ਉੱਠ ਕੇ ਮੈਨੂੰ ਤੇ ਗੋਲਡੀ ਜੀ ਨੂੰ ਇਹ ਲੱਗਿਆ ਕਿ ਸਾਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਕਿਉਂਕਿ ਉਹਨਾਂ ਨਾਲ ਅੱਜ ਨਜਾਇਜ਼ ਹੋ ਰਿਹਾ ਇਹ ਕਿਉਂ ਹੋ ਰਿਹਾ ਕੀ ਸਰਕਾਰਾਂ ਨੂੰ ਰਾਸ ਨਹੀਂ ਆਉਂਦਾ ਜੇ ਕੋਈ ਉਹਨਾਂ ਦੀ ਗਲਤੀ ਉਹਨਾਂ ਨੂੰ ਦੱਸਦਾ ਹੈ ਬਾਰ-ਬਾਰ ਪਰਚੇ ਹੋਣੇ ਇੱਕ ਆਮ ਇਨਸਾਨ ਤੇ ਇਹ ਕਿੱਡੀ ਕੁ ਵਧੀਆ ਗੱਲ ਹੈ ਔਰ ਉਹਦਾ ਕਸੂਰ ਕੀ ਹੈ ਕਿ ਉਹ ਸਿਰਫ ਲੋਕਾਂ ਦੇ ਹੱਕ ਚ ਬੋਲਦਾ ਹੈ ਇਹ ਕੋਈ ਵਧੀਆ ਗੱਲ ਤਾਂ ਹੈ ਨਹੀਂ ਕਿ ਉਹ ਲੋਕਾਂ ਦੇ ਹੱਕ ਚ ਬੋਲ ਜੇ ਲੋਕਾਂ ਦੇ ਹੱਕ ਚ ਬੋਲਦਾ ਤੇ ਸਰਕਾਰ ਦੇ ਖਿਲਾਫ ਬੋਲਦਾ ਤਾਂ ਤੁਸੀਂ ਚੱਕ ਕੇ ਉਹਨੂੰ ਜੇਲ੍ਹ ਦੇ ਵਿੱਚ ਮਾਰੋ ਕਿਉਂ ਮਾਰਿਆ ਗਿਆ ਉਹਨੂੰ ਜੇਲ੍ਹ ਚ ਕਿਉਂ ਪਰਚੇ ਤੇ ਪਰਚਾ ਹੋ ਰਿਹਾ ਅੱਜ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇੱਕ ਗੱਲ ਸਰਕਾਰ ਨੂੰ ਬਿਲਕੁਲ ਨਿਰੋਲ ਹੋ ਕੇ ਕਹਿਣਾ ਚਾਹੂੰਗੀ ਚਾਹੇ ਸਿਮਰਜੀਤ ਮਾਨ ਨਾਲ ਸਾਡੇ ਪੋਲੀਟੀਕਲੀ ਅਸੀਂ ਵੱਖੋ-ਵੱਖਰੇ ਹੋ ਸਕਦੇ ਆ ਚਾਹੇ ਭਾਨਾ ਸਿੱਧੂ ਨੇ ਇੱਕ ਟਾਈਮ ਦੇ ਵਿੱਚ ਸਾਡੇ ਪੂਰਾ ਖਿਲਾਫ ਚੱਲ ਕੇ ਸਾਡੀ ਖਿਲਾਫਤ ਕੀਤੀ ਸੀ ਪਰ ਮੈਨੂੰ ਲੱਗਦਾ ਹੈ ਕਿ ਪੋਲੀਟੀਕਲ ਵਖਰੇਵਿਆਂ ਤੋਂ ਅੱਜ ਇਹ ਸਮਾਂ ਆ ਗਿਆ ਕਿ ਆਪਾਂ ਪੰਜਾਬ ਬਾਰੇ ਸੋਚੀਏ ਆਪਾਂ ਭਾਈਚਾਰੇ ਬਾਰੇ ਸੋਚੀਏ ਪਹਿਚਾਰਕ ਸਾਂਝ ਬਾਰੇ ਸੋਚੀਏ ਤਾਂ ਉਸੇ ਚੀਜ਼ ਤੇ ਪੈਰਾ ਦਿੰਦੇ ਹੋਏ ਜਿੱਥੇ ਦੀ ਪੰਨਾ ਸਿੱਧੂ ਦੇ ਹੱਕ ਚ ਜਾਣਾ ਪਿਆ ਮੈਂ ਮੇਰਾ ਪਰਿਵਾਰ ਜ਼ਰੂਰ ਪਹੁੰਚਾਂਗੇ ਤੇ ਸਰਕਾਰ ਵੱਲੋਂ ਜਿਹੜੀ ਇਹ ਗਲਤ ਚੀਜ਼ ਕੀਤੀ ਜਾ ਰਹੀ ਹੈ ਸਿਮਰਜੀਤ ਮਾਨ ਨੂੰ ਵੀ ਹਿਰਾਸਤ ਚ ਲਿੱਟਾ ਜਾ ਰਿਹਾ ਹੈ ਬਹੁਤ ਪੁਲਸ ਦਾ ਜ਼ੋਰ ਲਾ ਕੇ ਅੱਜ ਸ਼ਾਂਤਮਈ ਤਰੀਕੇ ਨਾਲ ਕੀਤੇ ਜਾ ਰਹੇ ਪ੍ਰੋਟੈਸਟ ਨੂੰ ਵੀ ਰੋਕਿਆ ਗਿਆ ਮੈਂ ਇਹਦੀ 7 ਵਜੇ ਦੇ ਵਿੱਚ ਨਿੰਦਰਾ ਕਰਦੀ ਆ ਤੇ ਦੁਬਾਰਾ ਇੱਕ ਗੱਲ ਕਹੂੰਗੀ ਮੇਰੇ ਤੇ ਮੇਰੇ ਪਰਿਵਾਰ ਵੱਲੋਂ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਬਿਲਕੁਲ ਜਿੱਥੇ ਵੀ ਕਾਲ ਆਊਗੀ ਮੇਰਾ ਪਰਿਵਾਰ ਮੈਂ ਤੇ ਸਾਡੀ ਟੀਮ ਜ਼ਰੂਰ ਪਹੁੰਚਾਂਗੇ ਪੰਜਾਬੀਓ ਤਕੜੇ ਹੋ ਜੋ ਹੁਣ ਐਤਕੀ ਜਿਹੜੀਆਂ ਆਪਣੇ ਤੋਂ ਪਹਿਲਾਂ ਭੁੱਲਾ ਚੁੱਕਾ ਹੋਈਆਂ ਨੇ ਬਦਲਾਅ ਦੇ ਚੱਕਰ 'ਚ ਆਪਾਂ ਵੋਟਾਂ ਇੱਧਰ ਉੱਧਰ ਪਾਈਆਂ ਨੇ ਜਨਤਾ ਭੂਲੀ ਹੁੰਦੀ ਐ ਪੰਜਾਬ ਭੋਲਾ ਇਹ ਚੀਜ਼ ਦਾ ਸਬੂਤ ਪਿਛਲੀਆਂ ਵੋਟਾਂ 'ਚ ਦੇਤਾ ਕਿਰਪਾ ਕਰਕੇ ਹੁਣ ਵੋਟਾਂ ਵੀ ਨੇੜੇ ਆਉਣ ਲੱਗੀਆਂ ਨੇ ਤਾਂ ਤੁਸੀਂ ਤਕੜੇ ਹੋ ਕੇ ਸੋਚ ਸਮਝ ਕੇ ਫੈਸਲਾ ਲਿਓ ਔਰ ਹੁਣ ਸਮਾਂ ਭਾਨਾ ਸਿੱਧੂ ਦੇ ਹੱਕ ਚੋਂ ਦਾ ਵੀਰੋ ਭਰਾਵੋ ਭੈਣੋ ਮੇਰੀਆਂ ਬੀਬੀਆਂ ਨੂੰ ਭੈਣਾਂ ਨੂੰ ਹੱਥ ਬੰਨ ਕੇ ਬੇਨਤੀ ਆ ਇੱਕ ਛੋਟੇ ਵੀਰ ਨੂੰ ਆਪਣੀ ਲੋੜ ਹੈ ਆਓ ਉਹਦਾ ਸਾਥ ਦਿਈਏ ਪੰਜਾਬ ਬੁਲੰਦ ਹੋ ਕੇ ਜਿਹੜੀ ਸੰਵਧਾਨ ਲਿਖਿਆ ਗਿਆ ਬਾਬਾ ਬਿੰਦਕਰ ਜੀ ਵੱਲੋਂ ਉਹਦੀ ਅੱਜ ਜੋ ਦੁਰਦਸ਼ਾ ਇਹ ਸਰਕਾਰ ਕਰ ਰਹੀ ਹੈ ਉਹਦੇ ਖਿਲਾਫ ਆਪਾਂ ਇੱਕਜੁੱਟ ਹੋਈਏ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤ